इसके साथ वो शुक्रवार को तो स्कूल में आया था ना, तो वो लड़के ने उसको बाथरूम में खींच के लेके जाके उसको बलात्कार किया।
कितने साल की लड़की है?
आठ साल की है, अभी आठ से पूरा भी नहीं हुआ आठ साल।
अ, तो कौन सी क्लास में पढ़ती है?
यूकेजी।
सरकारी स्कूल का?
हाँ जी।
तो क्या हुआ, क्या सारा बताओ।
बोल तो बोल तो तो दिया था ना, जो उसको स्कूल में आया था उसको क्लास से बाथरूम में गया था वो सब करने के लिए, बाथरूम करने के लिए। फिर उसको ले- वो लड़का ने बाहर में खड़ा था खड़ा था जब भी वो लड़की ने निकला था बाथरूम से, उसको खींच के फिर बाथरूम अंदर लेके गया।
ਗੱਲ ਇਹ ਹੋਈ ਆ, ਅੱਠ ਸਾਲ ਦੀ ਬੱਚੀ ਆ, ਇਹਦੇ ਨਾਲ ਸ਼ੁੱਕਰਵਾਰ ਇਹ ਗਲਤ ਕੰਮ ਹੋਇਆ ਆ, ਪਰ ਲੜਕੀ ਨੇ ਅੱਜ ਦੱਸਿਆ ਵੀ ਅੱਜ ਕਹਿੰਦੀ ਮੈਂ ਸਕੂਲ ਨਹੀਂ ਜਾਣਾ, ਵੀ ਇੱਕ ਲੜਕੇ ਨੇ ਮੇਰੇ ਨਾਲ ਇਦਾਂ ਦਾ ਗਲਤ ਕਰਮ ਕੀਤਾ। ਜਦੋਂ ਇਦਾਂ ਦਾ ਗਲਤ ਕਰਮ ਕੀਤਾ, ਪਤਾ ਲੱਗਾ, ਫਿਰ ਸਾਰੇ ਲੋਕੀ ਇੱਕ ਦੂਜੇ ਨੂੰ ਦੱਸ ਕੇ ਇੱਥੇ ਇਕੱਠੇ ਹੋਏ ਆ। ਲੇਕਿਨ ਅੱਜ ਢਾਈ ਘੰਟੇ ਹੋ ਚੱਲੇ ਆ, ਸਕੂਲ ਦੇ ਪ੍ਰਿੰਸੀਪਲ ਨੇ ਤਾਲਾ ਲਗਾ ਕੇ ਉਹਨੂੰ ਅੰਦਰ ਬੰਦ ਕੀਤਾ। ਇੱਕ ਡੇਢ ਘੰਟੇ ਬਾਅਦ ਪੁਲਿਸ ਆਈ ਆ। ਪੁਲਿਸ ਨੇ ਵੀ ਸਾਨੂੰ ਉਹਨੂੰ ਮਤਲਬ ਕਿ ਸਾਡੇ ਹਵਾਲੇ ਉਹਨੂੰ ਹੱਥ ਨਹੀਂ ਲੱਗਣ ਦਿੱਤਾ। ਕਿਉਂ? ਸਾਡਾ ਰੋਸ ਆ ਕਿ ਉਹ ਬੰਦਾ ਕਮ ਸੇ ਕਮ ਜਿਹਨੇ ਇੰਨਾ ਗਲਤ ਕੰਮ ਕੀਤਾ ਆ, ਜਨਤਾ ਦੇ ਵਿੱਚੋਂ ਚੰਗੀ ਤਰ੍ਹਾਂ ਉਹਦੀ ਮਾਰ ਪਟਾਈ ਹੋ ਕੇ ਜਾਂਦੀ, ਉਹਨੂੰ ਪਤਾ ਚੱਲਦਾ। ਲੇਕਿਨ ਐਸਪੀ ਸਾਹਿਬ ਆਏ ਆ, ਉਹ ਕਹਿੰਦੇ ਆ ਕਿ ਜੋ ਸਾਡੀ ਬਣਦੀ ਕਾਰਵਾਈ ਆ, ਸਖਤ ਤੋਂ ਸਖਤ ਕਾਰਵਾਈ ਇੱਥੇ ਕੀਤੀ ਜਾਏਗੀ।
ਸਕੂਲ ਪ੍ਰਸ਼ਾਸਨ ਤੇ ਕਾਰਵਾਈ ਕਰਵਾਓਗੇ? ਸਕੂਲ ਪ੍ਰਸ਼ਾਸਨ ਦੀ ਲਾਪਰਵਾਹੀ ਤੇ?
ਮੈਂ ਕਹਿੰਦਾ ਕਿ ਪ੍ਰਸ਼ਾਸਨ ਦੀ ਕਾਰਵਾਈ, ਸਕੂਲ ਦੀ ਕਾਰ- ਸਕੂਲ ਦੀ ਤੇ ਲਾਪਰਵਾਹੀ ਹੈ ਹੀ ਆ। ਸਕੂਲ ਦੀ ਲਾਪਰਵਾਹੀ ਤੇ ਪਹਿਲੇ ਹੈਗੀ, ਉਹ ਤੇ ਤੁਸੀਂ ਮੀਡੀਆ ਵਾਲਿਆਂ ਨੇ ਆਵਾਜ਼ ਪਤਾ ਨਹੀਂ ਕਿ ਸਕੂਲ ਦੀ ਲਾਪਰਵਾਹੀ ਆ। ਜੇ ਇਸ ਕੇਸ 'ਚ ਸਾਡਾ ਪ੍ਰਸ਼ਾਸਨ ਵੀ ਸਾਥ ਨਹੀਂ ਦੇਗਾ, ਆਪਾਂ ਦੁਬਾਰਾ ਧਰਨਾ ਲਾਵਾਂਗੇ।
ਗੱਲਬਾਤ ਆਈ ਹੈ ਭਾਜੀ, ਲੜਕੀ ਗਈ ਆਪਣੇ ਮੇਰੇ ਸਾਲੇ ਦੀ ਕੁੜੀ ਗਈ ਆ ਤੇ ਬਾਥਰੂਮ ਕਰਨੇ ਗਈ ਆ, ਸੁੱਕਾ ਦਾ ਟਾਈਮ ਹੈਗਾ ਆ, ਤੇ ਉਹਨੂੰ ਮੁੰਡਾ ਜ਼ਬਰਦਸਤੀ ਅੰਦਰ ਲੈ ਗਿਆ ਆ ਤੇ ਉਹ ਕਹਿੰਦੀ ਮੈਂ ਨਹੀਂ ਜਾਣਾ, ਉਹ ਕਹਿੰਦਾ ਮੈਂ ਤੇਰੀ ਚਪੇੜਾਂ ਮਾਰਨੀ ਆ ਇਹ ਆ। ਉਹ ਵਿਚਾਰੀ ਡਰਦੇ ਮਾਰੇ ਸਾਨੂੰ ਅੱਜ ਦੱਸਿਆ ਉਹਨੇ ਤੇ ਆ ਕੇ ਆਪਾਂ ਗਿਆ ਆਏ ਆ, ਸਰ ਜੀ ਨੇ ਕੋਈ ਕੀਤਾ ਨਹੀਂ, ਸਿੱਧਾ ਤਾਲਾ ਲਗਾਤਾ ਅੰਦਰ ਆ ਕੇ।
ਅ, ਅੱਜ ਜੀ ਮਜੀਠਾ ਰੋਡ ਬਾਈਪਾਸ ਤੇ ਜੋ ਰਤਰਾ ਪਬਲਿਕ ਸਕੂਲ ਹੈ, ਉੱਥੇ ਸਾਨੂੰ ਛੱਬੀ ਤਰੀਕ ਨੂੰ ਇੱਕ ਵਜੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ ਪੰਜ ਸਾਲ ਦੀ ਲੜਕੀ ਦੇ ਨਾਲ ਕੋਈ ਦੁਸ਼ਕਰਮ ਹੋਇਆ ਵਾ, ਜਿਸ ਤੋਂ ਬਾਅਦ ਇੱਥੇ ਅਸੀਂ ਮੌਕੇ ਤੇ ਆਏ ਹਾਂ। Sub inspector, lady sub inspector ਨੂੰ ਵੀ ਬੁਲਾਇਆ ਗਿਆ ਵਾ ਤੇ ਲੜਕੀ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ। ਸਟੇਟਮੈਂਟ ਦੇ ਵਿੱਚ ਜੋ ਕਿ ਉਸਨੇ ਵੱਲੋਂ ਦੋਸ਼ ਸੋਲਾਂ ਸਾਲ ਦੇ ਇਸ ਸਕੂਲ ਦੇ ਲੜਕੇ ਤੇ ਲਗਾਇਆ ਜਾ ਰਿਹਾ ਵਾ, ਉਸ ਨੂੰ ਵੀ ਐਪਰੀਹੈਂਡ ਕੀਤਾ ਗਿਆ ਵਾ। ਜੋ ਵੀ ਸਟੇਟਮੈਂਟ ਲੜਕੀ ਲਿਖਵਾਉਂਦੀ, ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।